ਬਿੱਤੇ ਦਿਨੀ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਾਰਡ ਨੰਬਰ 12 ਦੇ ਵਿੱਚ ਇੱਕ ਮਰੀਜ਼ ਦੀ ਮੌਤ ਹੋ ਗਈ। ਪਰਿਵਾਰ ਦੇ ਮੈਂਬਰਾਂ ਨੇ ਆਖਿਆ ਕਿ ਸਾਡੇ ਮਰੀਜ਼ ਦੀ ਮੌਤ ਡਾਕਟਰ ਦੀ ਅਣਗਹਿਲੀ ਦੇ ਨਰਸਾਂ ਵੱਲੋਂ ਗਲਤ ਟੀਕਾ ਲਗਾਉਣ ਤੇ ਹੋਈ ਹੈ। ਇਸ ਬਾਬਤ ਪਰਿਵਾਰ ਦੇ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਦੇ ਮੈਂਬਰਾਂ ਨੇ ਸੇਪਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀ ਕਿਹਾ ਤੁਸੀਂ ਵੀ ਸੁਣੋ। ਗਾਲ ਤੇ ਟੀਕੇ ਲਾਈ ਨਹੀਂ ਜਬ ਕੀ ਦਾ ਮੈਂ ਆਪਣਾ ਮੇਰਾ ਮਰੀਕ ਸਿੰਘ ਰਾਹੀਂ ਕੀ ਗੱਲ ਹੋਈ ਹੈ ਕੀ ਗੱਲ ਹੋਈ ਹੈ ਮੇਰੇ ਪਾਪਾ ਨੇ ਇਹ ਸੁਦੇਵ ਸਿੰਘ ਇਹਨਾਂ ਨੇ ਉਹ ਲਾਇਆ ਪੋਲੀਮੈਕਸਟਿਕਾ ਉਹਦੀ ডোজ ਤੇਜ ਲਾਈ ਇਹਨਾਂ ਨੇ 7.5 ਲੱਖ ਤੋਂ ਉੱਪਰ ਲਾਈ ਉਸ ਤੋਂ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਈ ਸੱਤ ਅੱਠ ਟੀਕੇ ਘਟੋ ਘਟ ਕਦੇ ਟੀਕੇ ਨਹੀਂ ਲਾਦੇ ਅੱਜ ਇਹਨਾਂ ਨੇ ਸਾਰੀ ਕਲਰ ਰਿਪੋਰਟਾਂ ਕਰੀਆਂ ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ ਜਿਹਨਾਂ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਝ ਨਾਲਾਂ ਟੀਕੇ ਕਰੇ ਪੇਈ ਦਿੰਦੇ ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰੇ ਹੀ ਇਹਨਾਂ ਨੇ ਉਹ ਠੀਕ ਜੀ ਰੋਟੀ ਖਾਂਦੇ ਨੇ ਜੀ ਜਾਣ ਕੇ ਟੀਕੇ ਲਾਇਆ ਜੀ ਇਹਨਾਂ ਨੇ ਹੋਇਆ ਬਸ ਪਿਸ਼ਾਬ ਦੀ ਕ੍ਰਾਂਤੀ ਜੀ ਕੱਲੇ ਪਿਸ਼ਾਬ ਟੀਕੇ ਲੱਗ ਰਹੇ ਤੇ ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿੱਕ ਟੱਕ ਕਰਦੇ ਨੇ ਜੀ ਇਹ ਤੇ ਉਝੜਾ ਡਾਕਟਰ ਦੀ ਉਹ ਨਾਲ ਨਾਲ ਭੱਜ ਗਿਆ ਉਹ ਖੜਿਆ ਨਹੀਂ ਹੈਗਾ ਕੋਈ ਕੀ ਨਾਮ ਹੈ ਤੁਹਾਡਾ ਅਸੀਸ਼ ਭਗਤ ਅਸੀਸ਼ ਅਸੀਸ਼ ਭਗਤ ਦਿਖਾਈ ਤੇ ਉਹ ਤੁਹਾਡੇ ਦੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ 12 ਨੰਬਰ ਵਾਰਡ ਸੀਗੀ ਅਸੀਸ਼ 12 ਨੰਬਰ ਵਾਰਡ ਚ ਦੀਗੀ ਜੀ ਹੁਣ ਤੱਕ ਕੋਈ ਤੁਹਾਡੇ ਕੋਲੇ ਅਪਰੋਚ ਕੀਤੀ ਹੈ ਕੋਈ ਡਾਕਟਰ ਨਹੀਂ ਆਇਆ ਜੀ ਪੁਲਿਸ ਵਾਲੇ ਆਂਦੇ ਨੇ ਕਹਿੰਦੇ ਨੇ ਇਧਰ ਆ ਜੁਧਰ ਆ ਜਾਈਂ ਭਗ ਜਾਂਦੇ ਨਹੀਂ ਵੀ ਡਾਕਟਰ ਆ ਰਹੇ ਨੇ ਆ ਰਹੇ ਨੇ ਕੋਈ ਨਹੀਂ ਆਂਦਾ ਸਾਨੂੰ ਕਿੰਨੇ ਕੋਈ ਨਹੀਂ ਆ ਰਿਹਾ ਜੀ ਮੇਰਾ ਨਾਮ ਇਹ ਗੌਰਵ ਸਿੰਘ ਹੀ ਮੈਂ ਹੀ ਜਲਾਲ ਖੜੇ ਤੋਈ ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਜੀ ਮਤਲਬ 5 10 ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਵੀ ਜਮੀ ਸੀ ਮੇਰਾ ਨਾਮ ਗੁਰੇਂਦ ਸਿੰਘ ਹੈ ਜਿਹਨੇ ਦਾ ਇਥੋ ਜੇ ਮੇਰੇ ਤਾਇ ਜੀ ਨੇ ਮਾਈਕਰੋ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ 5 ਮਿੰਟ ਪਹਿਲਾਂ ਤਾਇ ਜੀ ਨਾਲ ਗੱਲ ਕੀਤੀ ਮੈਂ ਮੋਟਰਸਾਈਕਲ ਸਟੈਂਡ ਤੇ ਜਾ ਰਿਹਾ ਸੀ ਮੈਂ ਤਾਇ ਜੀ ਨਾਲ ਗੱਲ ਕੀਤੀ ਮੈਂ ਤਾਇ ਜੀ ਕਿਵੇਂ ਤਾਇ ਜੀ ਨੂੰ ਕਹਿੰਦਾ ਕਿੱਥੋਂ ਜਾਂਟੀ ਮਾਈ ਮੈਂ ਰੋਟੀ ਲੈ ਕੇ ਆ ਰਿਹਾ ਮੈਂ ਥੱਲੇ ਆ ਸਾਈਕਲ ਸਟੈਂਡ 'ਚ ਕਹਿੰਦਾ ਕੋਈ ਨਹੀਂ ਮੈਂ ਯਾਰ ਉੱਪਰ ਉੱਪਰ ਜਾ ਕੇ ਪੌੜੀਆਂ ਨੇ ਚੜਿਆ ਜਾਣ ਸਰ ਮੈਨੂੰ ਪਤਾ ਲੱਗ ਗਿਆ ਡੈਥ ਹੋ ਗਈ ਮੈਨੂੰ ਪਤਾ ਲੱਗਿਆ ਵੀ ਤਾਇ ਜੀ ਬਾਥਰੂਮ ਜਵਾਗੇ ਉਹਨੇ ਥੋੜਾ ਸਾਂਝ ਪ੍ਰੋਬਲਮ ਆਈ ਦੀ ਡਾਕਟਰ ਨੇ ਇੱਕ ਟੀਕਾ ਲਾਇਆ ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨੇ 5 ਮਿੰਟ ਚ ਬੰਦਾ ਪੂਰਾ ਮੈਨੂੰ ਪੌੜੀਆਂ ਚੜਦੇ ਚੜਦੇ ਬੰਦਾ ਪੂਰਾ ਹੋ ਗਿਆ ਇਹਦੇ ਪਿੱਛੇ ਆ ਕਿ ਸਾਡੇ ਕੋਲ ਟੀਕਾ ਫਾਲਤੂ ਪਾਇਦੇ ਸੀ ਤਾਂ ਲਾ ਤੇ ਅਸੀਂ ਨੇ ਨਰਸ ਰੂਪ ਅਸੀਂ ਨੇ 2 ਘੰਟੇ ਬਾਅਦ ਨਰਸ ਆਏ ਉਹ ਤੋਂ ਪੁੱਛਿਆ ਉਹਨੇ ਟੀਕਾ ਕਿਉਂ ਲਾਇਆ ਕਹਿੰਦੀ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਦਾ ਕਹਿੰਦੀ ਜੀ ਐ ਫਾਲਦੂ ਬੰਦੇ ਬੰਦੇ ਮਰਾਉਣ ਥੋੜੀ ਉੱਲੇ ਆਵਾਂਗੇ ਅਸੀਂ ਸਾਡੀਆਂ ਪਿਆ ਸਾਰੇ ਲਾਡੇ ਸਾਡੇ ਨੰਡੀ ਕੇ ਮਹੰਗੇ ਢੀਕੇ ਪਏ ਨੇ ਜੀ ਕੰਮ ਸਾਡੇ ਦਿਨ ਚ ਅਸੀਂ ਦਿਹਾੜੀਆਂ ਕਰਦੇ ਰਾਤ ਨੂੰ ਜੇ ਮਰੀਜ਼ਾਂ ਨੂੰ ਸਾਹ ਮਦਿਆਂ ਔਰੇ ਕਿਹੜੇ ਹਸਪਤਾਲ ਚੋ ਰਜਿੰਦਰਾ ਹਸਪਤਾਲ ਐ 12 ਨੰਬਰ ਵਾਰਡ ਆ ਜੀ 118 ਨੰਬਰ ਟੇਬਲ ਆ ਸਾਡਾ ਜੀ ਕੋਈ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਆਇਆ ਜੀ ਪ੍ਰਸ਼ਾਸਨ ਵਡਾ ਕੇ ਉਧਰ ਲੈ ਜਾਂਦਾ ਜੀ ਸਾਨੂੰ ਬਾਅਦ ਵੀ ਇਹ ਸਾਰਨਾ ਗੱਲ ਕਰੋ ਇਹ ਸਾਰਨਾ ਗੱਲ ਕਰੋ ਡਾਕਟਰ ਕੋਈ ਨਹੀਂ ਪਹੁੰਚਿਆ ਪੂਰੇ ਜਿਹੜੇ ਨਰਸਾ ਲੱਗੇ ਹੋਏ ਨੇ ਜੀ ਕੋਈ 5 ਪੜੀਆ ਕੋਈ 10 ਪੜੀਆ ਚਿੱਟੇ ਉਹਨਾਂ ਪਾ ਦਿੰਦੇ ਕੋਰ ਉਹਨਾਂ ਦੇ ਇਹ ਜਿਹੇ ਕੋਰ ਦਾ ਡਿੰਦਰਾ ਹਸਪਤਾਲ 55 ਰੁਪਏ ਦੇ ਮਿਲਦੇ ਨੇ ਉੱਥੇ ਉੱਥੇ ਸੰਡੇ ਸੇਲ ਜੋ ਮਿਲਦੇ ਨੇ ਜੀ ਤੁਹਾਡੀ ਮੰਗ ਕੀ ਹੈ ਸਾਡੀ ਮੰਗ ਇਹ ਸਾਨੂੰ ਬਹੁ ਮੇਰੇ ਡਾਕਟਰ ਤੋਂ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ ਇਨਸਾਫ ਨਹੀਂ ਚਾਹੀਦਾ ਸਾਨੂੰ ਆਪਣਾ ਉਸ ਤੋਂ ਬਾਅਦ ਤੋਂ ਮੈਂ ਡਿਟੇਲਡ ਰਿਪੋਰਟ ਬਣਦੀ ਹੈ ਮੈਨੂੰ ਰਿਪੋਰਟ ਆ ਜਾਂਦੀ ਹੈ ਉਸ ਤੋਂ ਬਾਅਦ ਮੈਂ ਆਪਣਾ ਰੈਕਸ਼ਨ ਦੇਵਾਂਗਾ ਜਿਹੜੀ ਤੁਸੀਂ ਗੱਲ ਕਹੀ ਹੈ ਉਹਦੇ 'ਚ ਨਾ ਜੀ ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ 95% ਦੇ ਇਸ ਤੋਂ ਵੀ ਜ਼ਿਆਦਾ 98% ਡਾਕਟਰ ਤੇ ਨਰਸਾ ਆਪਣੀ ਡਿਊਟੀ ਤੰਦਈ ਨਾਲ ਇਮਾਨਦਾਰੀ ਨਾਲ ਆਪਣਾ ਪਰਿਵਾਰਕ ਮੈਂਬਰਾਂ ਸੰਭ ਕੇ ਸੇਵਾ ਭਾਵਨਾ ਕਰਦੇ ਆ ਬਟ 1-2% ਮਾੜੇ ਜਿਹੜੇ ਹੈਗੇ ਆ ਬੰਦੇ ਉਹ ਹਰ ਪ੍ਰੋਫੈਸ਼ਨ ਚ ਹੁੰਦੇ ਆ ਡਾਕਟਰਾਂ ਚ ਵੀ ਨਰਸਾਂ ਚ ਵੀ ਗੁਸਾ ਨਾ ਕਰ ਰਹੇ ਇੱਕ ਤੋ ਪਤਾ ਚਾਰੀ ਹੁੰਦਾ ਜਿਹੜੇ ਇਹ ਹਰ ਤਾ ਤੇ ਹੁੰਦਾ ਪ੍ਰੋਫੈਸਰ ਲੈ ਨੋ ਤੇ ਪੋਲੀਟਿਸ਼ੀਨ ਵੀ ਹੁੰਦੇ ਪੋਲੀਟਿਸ਼ੀਨ ਚ ਕਿੰਨੀ ਜ਼ਿਆਦਾ ਹੁੰਦੀ ਆ ਸਾਹਿਬ ਤੇ ਇਹ ਇਸ ਕਰਕੇ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ لیکن یہ ماڑی گل ہے نہیں ہونی چاہیے ہاستاچ بالکل نہیں ہونی چاہیے کیونکہ ਸਾਡੇ ਕੋਲ ਤਾਂ ਲੋਕਾਂ ਦੀ ਕਿਸੇ ਨਕਸ਼ੇ ਦੁੱਖ ਕਰ ਦੁੱਖ تقریب بھر کے ਹੁੰਦੇ ਆ تو ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ ਉਹਨਾਂ ਨਾਲ ਹਮਦਰਦੀ ਨਾਲ ਕੰਪੈਸ਼ਨ ਨਾਲ ਪਿਆਰ ਨਾਲ ਉਹਨਾਂ ਨੂੰ ਇੱਕ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵ ਨਾਲ ਕੰਮ ਕਰਨਾ ਸਾਡੇ ਜਿਹੜਾ ਸਟਾਫ ਹੈ ਉਹਨੂੰ ਮੈਂ ਕਹਿੰਦਾ ਵੀ ਰਹਿਣਾ ਔਰ ਸਟੇਸਟ ਵੀ ਹੈ ਔਰ ਮੈਂ رپورٹ ਮੰਗੀ ਹੈ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਰਿਹਾ ਦੁੱਖ ਦਾ ਇਮਪੋਨੈਂਸ